ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਸਾਡੇ ਨਾ ਜਿੰਨੇ ਵੀ ਹੈਗੇ ਨਾਲ ਦੇ ਪੈਸੇਂਜਰਸ ਵਗੈਰਾ, ਸਾਨੂੰ ਦੇਖੀ ਜਾਂਦੇ ਵੀ ਕਰਦੇ ਕੀ ਫਿਰੀ ਜਾਂਦੇ ਆ। ਇੱਕ ਦੋ ਜਾਣੇ ਨੇ ਪੁੱਛ ਲਿਆ, ਚਲੋ ਉਹਨਾਂ ਨੂੰ ਦੱਸਤਾ, ਉਹ ਕਹਿੰਦੇ ਬਹੁਤ ਵਧੀਆ ਗੱਲ ਹੈ ਬਈ ਤੁਸੀਂ ਇੰਨੀ ਕੁ ਜਿਹੜੀ ਤੁਹਾਡੀ ਪਬਲਿਕ ਹੈ ਜਿਹੜੀ ਨਹੀਂ ਆ ਸਕਦੀ, ਉਹਨਾਂ ਨੂੰ ਨਾਲ ਦੀ ਨਾਲ ਸਭ ਕੁਝ ਦਿਖਾ ਰਹੇ ਹੋ, ਦਰਸ਼ਨ ਕਰਵਾ ਰਹੇ ਹੋ। ਠੀਕ ਆ, ਆਹ ਵਾਲੀਆਂ ਚੀਜ਼ਾਂ ਜਿਹੜੀਆਂ ਮਤਲਬ ਜੋ ਅਸੀਂ ਤੁਹਾਨੂੰ ਦੱਸੀਆਂ ਵੀ ਬੜੀਆਂ ਬੜੀਆਂ ਪਾਥੀਆਂ ਇਸ ਤੋਂ ਪਹਿਲਾਂ ਵਾਲੇ ਬਲੌਗ ਦੇ ਵਿੱਚ, ਹਨਾ, ਖੇਤਾਂ ਬਾਰੇ ਸਰਦਾਰ ਜੀ ਨੇ ਜਾਣਕਾਰੀ ਦਿੱਤੀ। ਇਹ ਮਿਲਿਆ ਵੀ ਪਤਾ ਸਾਨੂੰ ਲੱਗਿਆ ਵੀ ਇੱਥੇ ਦੇ ਲਾਲ ਮਿੱਟੀ ਬਹੁਤ ਮਿਲਦੀ ਆ, ਹਨਾ। ਵੀ ਜਿਵੇਂ ਹੁਣ ਅਸੀਂ ਚੁੱਲ੍ਹੇ ਵਗੈਰਾ ਬਣਾਉਣੇ ਹੁੰਦੇ, ਸਾਨੂੰ ਜਾਣਾ ਪੈਂਦਾ ਨਦੀ ਦੇ ਵਿੱਚ ਲਿਆਉਣ ਨੂੰ, ਇੱਥੇ ਆਮ ਹੀ ਪਈ ਆ। ਸਿੱਧੀ ਜੀ ਤੁਹਾਨੂੰ ਗੱਲ ਦੱਸੀਏ, ਇਹਨਾਂ ਨੂੰ ਫਿਰ ਉਸ ਚੀਜ਼ ਤੋਂ ਪ੍ਰੋਬਲਮ ਵੀ ਹੁੰਦੀ ਹੋਣੀ ਆ ਵੀ ਗਾਜਣੀ ਹੋ ਗਈ, ਚਿੱਕੜੀ ਹੋ ਗਈ, ਹਨਾ, ਸਾਡੇ ਪੈਰ ਲਾਲ ਹੋ ਗਏ, ਕੁਝ ਵੀ ਲਾ ਲਓ ਮੀਂਹ ਟਾਈਪ ਦੇ ਵਿੱਚ।
ਕਿਤੇ ਕਿਤੇ ਖੇਤੀ
ਸੋ ਅਸੀਂ ਇਸ ਟਾਈਮ ਜੀ ਕਰ ਰਹੇ ਹਾਂ ਜੀ ਟ੍ਰੇਨ ਦੇ ਵਿੱਚ ਸਫ਼ਰ, ਤੇ ਸਾਡੇ ਚਿੰਨੇ ਮਿੰਨੇ ਜੀ ਸੁੱਤੇ ਪਏ ਆ ਤੇ ਮੰਮੀ ਬੈਠੇ ਆ ਜੀ ਉਧਰ। ਤੇ ਇਸ ਟਾਈਮ ਮੈਂ ਤੁਹਾਨੂੰ ਨਹੀਂ ਦੱਸ ਦਿੰਦੀ ਕਿਉਂਕਿ ਟ੍ਰੇਨ ਦੀ ਲੋਕੇਸ਼ਨ ਵੀ ਪ੍ਰੋਪਰ ਨਹੀਂ ਦੱਸ ਰਿਹਾ ਹੈਗਾ ਜੀ ਇਸ ਟਾਈਮ। ਤੇ ਬਹੁਤ ਵਧੀਆ ਜੀ ਸਾਡਾ ਸਫ਼ਰ ਚੱਲ ਰਿਹਾ ਹੈ ਜੀ, ਕੋਈ ਸਮੈਲ ਸਮੂਲ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੇਨਲੀ ਹੁੰਦਾ ਵੀ ਜਿਹੜੀ ਟ੍ਰੇਨ ਹੁੰਦੀ ਆ ਉਹਦੇ ਵਿੱਚ ਸਮੈਲਾਂ ਸਮੂਲਾਂ ਬਹੁਤ ਪ੍ਰਕਾਰ ਦੀਆਂ ਆ ਜਾਂਦੀਆਂ ਤੁਹਾਨੂੰ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਕਿਉਂਕਿ ਇਸ ਟਾਈਮ ਕਈ ਇਹੋ ਜਿਹੇ ਵਿਊਅਰਸ ਸਾਡੇ ਬੈਠੇ ਬਲੌਗ ਦੇਖ ਰਹੇ ਆ, ਕੋਈ ਖਾਂਦਾ ਹੁੰਦਾ ਹੈ, ਕੋਈ ਪਿਆ ਹੁੰਦਾ ਹੈ, ਕੋਈ ਸਵਾਦਿਸ਼ਟ ਖਾਣੇ ਖਾ ਕੇ ਬਾਹਰ ਤੋਂ ਆਇਆ ਹੁੰਦਾ ਹੈ ਜੀ। ਠੀਕ ਹੈ, ਫਿਰ ਅਗਲਾ ਕਹਿ ਦਿੰਦਾ ਹਾਂ ਹਾਂ ਗੱਲ ਸਵਾਦ ਖਰਾਬ ਕਰਤਾ ਜਿਹੜਾ ਕੁਝ ਖਾ ਪੀ ਕੇ ਆਇਆ ਤਾਂ। ਤੁਸੀਂ ਹੋ ਨਹੀਂ, ਅਸੀਂ ਵੀ ਹੁੰਦੇ ਏਦਾਂ ਦੇ, ਅਸੀਂ ਵੀ ਕਈ ਵਾਰ ਹੋ ਜਾਂਦਾ ਕੋਈ ਮੂਵੀ ਲਾਈ ਵੀ ਹੁੰਦੀ ਆ, ਕੋਈ ਕੁਛ ਲਾਇਆ ਵਾ ਹੁੰਦਾ ਏ, ਜਦੇ ਮੂਡ ਖਰਾਬ ਹੋ ਜਾਂਦਾ, ਉਹ ਕਿਹੋ ਜਿਹੀ ਗੱਲ ਕਰਦੀ, ਬੰਦ ਕਰ ਦੋ, ਬੰਦ ਕਰ ਦੋ, ਬੰਦ ਕਰ ਦੋ, ਐਦਾਂ ਦੀ ਗੱਲ ਹੋ ਜਾਂਦੀ ਆ।
ਬਿਲਕੁਲ।
ਸੋ ਆ ਗਿਆ ਜੀ ਪਲੇਟਫਾਰਮ ਨੰਬਰ, ਪਲੇਟਫਾਰਮ ਦੇਖਦੇ ਹਾਂ ਜੀ ਕਿੱਥੇ ਪਹੁੰਚੇ ਹੋਏ ਆ ਜੀ ਅਸੀਂ। ਫਿਲਹਾਲ ਜੀ ਮਾਰਨਿੰਗ ਟਾਈਮ ਹੋਇਆ ਵਾ ਜੀ, ਚਾਹ ਆਊਗੀ ਜੀ, ਸਰਦਾਰ ਜੀ ਵੀ ਛਕੋਗੇ, ਅਸੀਂ ਚਾਹ ਚੂਹ ਦੇ ਕੋਈ ਸ਼ੌਕੀਨ ਨਹੀਂ ਹੈਗੇ। ਠੀਕ ਹੈ, ਦੁਨੀਆ ਵਾਸਤੇ ਦੁਰਘਟਨਾ ਰਹੇ ਇਹੀ ਦੱਸਦੇ ਆ ਜੀ ਤੁਹਾਨੂੰ ਕਿੱਥੇ ਆ ਗਏ ਰੋਲਿੰਗ ਤੱਕ। ਇਹ ਮੈਨੂੰ ਬੜਾ ਸਟੇਸ਼ਨ ਲੱਗਦਾ,
ਹੂੰ।
ਇਹ ਲੱਗਦਾ ਮੈਨੂੰ ਬੜਾ ਸਟੇਸ਼ਨ ਜੀ। ਪੁਲਿਸ ਗੁਨਾ ਥਾਣਾ, ਥਾਣਾ ਵੀ ਹੈਗਾ ਏ, ਗੁਨਾ ਲੱਗਦਾ ਮੈਨੂੰ ਗੁਨਾ, ਗੁਨਾ ਜੰਕਸ਼ਨ।
ਕਿਹੜਾ ਕਿਹੜਾ ਹੈਗਾ?
ਗੁਨਾ ਜੰਕਸ਼ਨ।
ਰੁਕੇਗੀ ਇੱਥੇ।
ਗੁਨਾ ਜੰਕਸ਼ਨ ਆ ਗਏ ਜੀ।
ਰੁਕੂੰਗੀ ਅੰਕਲ ਕਹਿੰਦੇ।
ਹਾਂ, ਇੱਥੇ ਚਾਹ ਚੂਹ ਪੀ ਲਓ, ਉਹਦੇ ਬਾਅਦ ਸਿੱਧੇ 2:30।
ਹਾਂ, ਉਰੇ ਪੀਏ ਹੁਣ ਚਾਹ ਪਹਿਲਾਂ।
ਓਕੇ। ਬੜੇ ਸੋਹਣੇ ਉਹ ਖੜੇ ਆ।
ਉਹ ਵੀ ਗੁੰਨਾ ਹੀ ਕਹਿੰਦਾ ਤਾ ਜਿਹੜਾ ਮੱਲਾ ਦਾ। ਭਾਜੀ, ਜਿਹੜਾ ਆਰਡਰ ਲੈ ਕੇ ਗਿਆ ਤਾ, ਉਹ ਵੀ ਗੁੰਨਾ ਹੀ ਕਹਿੰਦਾ ਤਾ?
ਹਾਂ, ਉਹੀ ਉਹੀ।
ਬਾ ਫੇਰ ਉਰੀ ਆ ਜਾਣੀ ਫਿਰ ਤਾਂ ਚਾਹ ਆਪਣੀ, ਆਪਾਂ ਆਰਡਰ ਲਿਖਾਇਆ ਹੋਇਆ ਹੀ ਆ।
ਦੇਖੇ ਇਹਨੂੰ ਖੋਲ ਕੇ ਵੀ ਖੁੱਲ ਜੂਗਾ ਇਹ।
ਖੋਲ ਲੈ ਜੀ, ਖੋਲਣਾ। ਲਓ ਜੀ, ਅਸੀਂ ਉਤਰ ਗਏ ਗੁੰਨਾ ਤੇ ਗੁੰਨਾ ਪਹੁੰਚ ਗਏ।
प्रधानमंत्री गरीब
ਇਹ ਵੀ ਸਟੇਸ਼ਨ ਕਾਫੀ ਬੜਾ ਵੈਸੇ।
ਰਾਸ਼ਨ ਖੁਸ਼ਹਾਲ ਜੀਵਨ।
ਤੇ ਬਹੁਤ ਸੋਹਣਾ ਵਿਊ ਆ ਜੀ। ਸਾਡੇ ਏਰੀਏ ਨਾਲੋਂ ਮਤਲਬ ਕਹਿ ਲਓ ਵੀ ਉਰੇ ਖੁੱਲਾ ਡੁੱਲਾ ਹੈ। ਸਾਡੇ ਆਪਣੇ ਏਰੀਏ 'ਚ ਤਾਂ ਦਰਖਤ ਦਰੁਖਤ ਬਹੁਤ ਆ ਨਾ, ਜਿੱਦਾਂ ਮੰਨ ਲਓ ਪਪੂਲਰ ਪਪਾਲਰ, ਉਰੇ ਸਾਰਾ ਏਰੀਆ ਖੁੱਲਾ ਜਿਹਾ ਹੀ ਹੈ।
ਪ੍ਰਧਾਨਮੰਤਰੀ ਗਰੀਬ
ਇੱਧਰ ਭਾਈ ਚੱਲ ਰਹੀ ਆ ਨਮਕੀਨ ਆ ਕਿਆ ਇਹ?
ਖੁਸ਼ਹਾਲ ਜੀਵਨ।
ਪਤਾ ਨਹੀਂ ਹੁਣ ਕਿਆ ਕਹਿੰਦੇ ਹੁਣ ਇਹਨੂੰ ਇਹ।
मना है, ये एक दंडनीय अपराध है।
आप आए तो सर, आप हाथ भी दबा लो सर आपका।
ਪ੍ਰਧਾਨ, ਬਣਾਈ ਯਾਰ ਦੋ ਪਲੇਟਾਂ। ਟ੍ਰੇਨ ਵੀ ਨਾ ਤੁਰ ਪਵੇ ਕਿਤੇ, ਟਰੇਨ ਦਾ ਵੀ ਚੱਕਰ ਆ। ਬਣਾਈ ਯਾਰ ਦੋ। ਬਾਈ ਨੂੰ ਸਾਹ ਹੀ ਨਹੀਂ ਆਉਂਦਾ ਵਿਚਾਰੇ ਨੂੰ।
लो बाबूजी, बाबूजी, हाथ पैर मत चलाओ भैया, बाबूजी, हाथ पैर मत चलाओ। 50 का दो प्लेट है सर। हाँ, हाँ। एक मिनट।
50 ਦੀਆਂ ਦੋ ਪਲੇਟਾਂ ਜੀ। ਇੱਧਰ ਸਮੋਸੇ ਲਈ ਫਿਰਦਾ ਇੱਕ। ਪ੍ਰਧਾਨ, ਬਣਾਈ ਯਾਰ ਦੋ ਪਲੇਟਾਂ।
हाँ सर, बना रहा हूँ।
ਆਓ ਜੀ, ਚਾਹ ਵਾਲਾ ਵੀ ਮਿਲ ਗਿਆ। ਮਿੱਤਰ, ਅੰਦਰੇ ਆ ਜਾ ਯਾਰ, ਆ ਜਾ ਅੰਦਰੇ ਆ ਜਾ।
अंदर आजा, अंदर। ये सारा खाली हो जाएगा, आजा।
ਆ ਜਾ ਮੇਰਾ ਬਾਈ ਅੰਦਰੇ।
आजा, आजा।
ਤੇ ਇੱਧਰ ਭਾਜੀ ਉਹਨਾਂ ਨੇ ਵੀ ਹਜੂਰ ਸਾਹਿਬ ਜਾਣਾ। ਭਾਜੀ, ਆਪਣਾ ਪਿੰਡ, ਆਪਾਂ ਕਿੱਥੋਂ ਜੀ ਵੈਸੇ?
ਮੈਂ ਤੇ ਵੈਸੇ ਤਾਂ ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ ਤੇ ਆ ਜੀ।
ਅਸੀਂ ਦਿੱਲੀ ਤੋਂ ਆਇਆ, ਮੈਂ ਤੇ ਦਿੱਲੀ ਤੋਂ।
ਠੀਕ ਆ, ਠੀਕ ਆ, ਠੀਕ ਆ ਜੀ।
ਚੱਲਦੇ ਆਂ ਆਪਾਂ, ਕੋਈ ਗੱਲ ਨਹੀਂ।
ਨਹੀਂ, ਨਹੀਂ, ਬਿਲਕੁਲ, ਬਿਲਕੁਲ ਜੀ। ਤੇ ਲਓ ਜੀ, ਚਾਹ ਭਾਈ, ਇਹਦੀ ਕੇਤਲੀ ਜੀ ਦਾ ਮਤਲਬ ਦਾ ਖਤਮ ਹੋ ਗਈ, ਇਹਦਾ ਟੇਢੀ ਜੀ ਕਰ ਕਰਕੇ ਲੱਗਿਆ ਹੋਇਆ ਪਾਉਣ।
ਆ ਜਾ ਭਰਾ, ਅੰਦਰ ਵੀ ਰੱਖ ਲੈ ਥੋੜ੍ਹੀ।
ਇਹਨੇ ਇੱਥੇ ਹੀ ਮੁਕਾ ਲੈਣੀ ਮੱਲਾ ਦਾ।
ਚਾਹ ਹੀ ਨਹੀਂ, ਬਾਕੀ ਤੇ ਸਾਰਾ ਕੁਝ ਹੈ।
ਹਾਂ ਜੀ ਹਾਂ, ਚਾਹ ਦੀ ਬੜੀ ਦਿੱਕਤ ਆਈ ਆ।
हाँ, हाँ, दे रहे हैं आपको।
ਉਹ ਆ ਜਾ ਭਰਾਵਾ, ਹੁਣ ਅੰਦਰ ਜੋਗੀ ਲੈ ਚੱਲ। ਉਰੀ ਕਰਾ ਲਓ ਮੈਂ ਕਹਿੰਦਾ। ਇਹਨੇ
ਗਰਮ ਸਮੋਸੇ, ਗਰਮ ਸਮੋਸੇ, ਗਰਮ
ਸਮੋਸੇ ਵਾਲੇ ਭਾਈ ਫਿਰਦੇ ਆ, ਬੜਾ ਪਾਓ, ਪਤਾ ਨਹੀਂ ਕਿਆ ਕਿਆ ਲਈ ਫਿਰਦੇ ਆ। ਹਰੇਕ ਨੇ ਦੇਖ ਲਓ ਰੁਜ਼ਗਾਰ ਚਲਾਇਆ ਹੋਇਆ ਹਨਾ ਆਪਣਾ ਆਪਣਾ, ਤੇ ਵਧੀਆ ਗੱਲ ਆ ਜੀ। ਭਾਈ ਮਾਲਕ ਹਰੇਕ ਨੂੰ ਰੋਟੀ ਦੇਵੇ। ਤੇ ਟ੍ਰੇਨ ਲੱਗ ਗਈ ਮੈਨੂੰ ਲੱਗਦਾ ਫੂਕਾਂ ਜੀਆਂ ਮਾਰਨ, ਇਹਦਾ ਕੁਛ ਨਹੀਂ ਪਤਾ ਕਦ ਤੁਰ ਪੈਣਾ ਇਹਨੇ। ਚੱਲ ਚੱਲ ਯਾਰ ਅੰਦਰ, ਚਾਹ ਪੀ ਲਈਏ ਜੀ ਅੰਦਰ ਜਾ ਕੇ ਹੁਣ ਪਹਿਲਾਂ। ਆਹ ਸਮੋਸੇ ਦੇਖ ਲਓ ਕਿੱਦਾਂ ਲਈ ਫਿਰਦਾ ਜਵਾਨ। ਲਓ ਜੀ ਇੱਧਰ ਭਾਈ ਨਾਸ਼ਤਾ ਵੀ ਹੈ। ਪੈਸਾ ਬਾਅਦ ਵਿੱਚ?
बाद में आप
ਫੇਰ ਠੀਕ ਆ, ਪਹਿਲਾਂ ਨਾਸ਼ਤਾ ਕਰ ਲਈਏ ਭਾਈ।
ਮੈਨੂੰ ਪਤਾ ਏ।
ਲਓ ਜੀ ਨਾਸ਼ਤਾ ਆ ਗਿਆ ਸਾਡਾ। ਓਹੋ, ਕਿੰਨੇ ਰੱਖ ਗਿਆ ਉਹ?
ਮੈਨੂੰ ਪਤਾ ਸੀ।
ਚਾਰ, ਠੀਕ ਆ, ਚਾਰ ਆ ਗਏ ਸਾਡੇ।
ਆ ਵੀ
ਤੇ ਇੱਧਰ ਚਾਹ ਵੀ ਆ ਗਈ ਭਾਈ, ਪੋਹਾ ਵੀ।
चाय, चाय भैया
ਉਹ ਵੀ ਤਾਂ ਪੋਹਾ ਹੀ ਆ।
ਪੋਹਾ ਹੀ ਉਹ ਵੀ?
ਹੋਰ ਕੀ ਆ?
ਅੱਛਾ, ਚੱਲ ਫੇਰ ਕੋਈ ਨਾ। ਮੈਂ ਤਾਂ ਇੱਥੇ
ਕਹਿੰਦੀ ਆ, ਮੈਂ ਕਿਹਾ ਉਹ ਵੀ ਪੋਹਾ ਹੀ ਮੰਗਾ ਲਿਆ ਤੁਸੀਂ, ਚਲੋ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਆ ਦੇਖ ਇੱਧਰ, ਇਹ ਦੇਖੀ ਲੈ। ਇਹ ਤਾਂ ਵੀ ਨਹੀਂ ਹੈ, ਤਾਂ ਵੀ ਨਹੀਂ ਚੀਦੂ ਜੀ, ਤਾਂ ਵੀ ਨਹੀਂ ਹੈ।
ਹਾਸੀਆਂ ਆਉਂਦੀਆਂ ਲੱਡੂ ਨੂੰ, ਹਾਸੀਆਂ ਸਾਡੇ ਨੂੰ।
ਆਹ 10 ਰੁਪਏ ਦਾ ਕੱਪ ਜੀ। ਅਸੀਂ ਇਸ ਟਾਈਮ ਹੈਗੇ ਜੀ ਗੁਨਾ, ਹਨਾ, ਗੁਨਾ ਜੰਕਸ਼ਨ ਤੇ, ਤੇ ਇਹ ਹੈਗਾ ਜੀ ਮੱਧ ਪ੍ਰਦੇਸ਼ ਦੇ ਵਿੱਚ।
ਚਾਹ ਦਾ।
ਇਸ ਟਾਈਮ ਅਸੀਂ ਮੱਧ ਪ੍ਰਦੇਸ਼ ਦੇ ਵਿੱਚ ਖੜੇ ਹਾਂ।
ਬਿਲਕੁਲ।
ਤੇ ਚਾਹ ਜੀ 10 ਰੁਪਏ ਦਾ ਇੰਨਾ ਬੜਾ ਕੱਪ ਹੈ ਜੀ, ਰੱਜ ਜਾਣਾ ਤੁਸੀਂ ਇਹਦੇ ਵਿੱਚ ਵੀ, ਤੁਹਾਨੂੰ ਡੋਲਣੀ ਪੈਣੀ ਆ ਜੀ, ਠੀਕ ਹੈ। ਤੇ ਫੜਨ ਨੂੰ ਵੀ ਬਹੁਤ ਸੋਹਣੇ ਸਟਾਈਲ ਹੈਗੇ।
ਹਾਂ।
गरम आ गया भैया, गर्मा गर्म।
ਇਸ ਕਰਕੇ ਚਸਕਾ ਨਹੀਂ ਰੱਖਿਆ।
ਪਹਿਲਾਂ ਇੱਕ ਵੀ ਨਹੀਂ, ਪਹਿਲਾਂ ਇੱਕ ਵੀ ਨਹੀਂ ਤਾਂ ਆਂਦਾ, ਹੁਣ ਚਾਹ ਚਾਹ ਹੋਈ ਪਈ ਸਾਰੀ ਟ੍ਰੇਨ 'ਚ।
ਇਸ ਕਰਕੇ ਆਪਾਂ ਕੋਈ ਚਾਹ ਦਾ ਚਸਕਾ ਹੀ ਨਹੀਂ ਰੱਖਿਆ, ਕਈ ਵਾਰ ਚਾਹ ਮਿਲਦੀ ਨਹੀਂ ਹੈਗੀ।
ਠੀਕ ਆ, ਠੀਕ ਆ।
ਹੈ ਨਾ?
ਤੇ ਲਓ ਜੀ ਕਰੀਏ ਨਾਸ਼ਤਾ। ਕਰਨ ਨਾ ਛਕ ਪੁੱਤ ਤੂੰ ਆਪਣਾ ਓਏ। ਲੈ ਚਮਚੇ ਚੁਮਚੇ ਨਹੀਂ ਦੇ ਕੇ ਗਿਆ? ਛੱਡ ਦੇ ਹੁਣ ਫੋਨ ਇੱਕ ਮਿੰਟ, ਨਾਸ਼ਤਾ ਕਰ ਪਹਿਲਾਂ।
ਨਾਸ਼ਤਾ ਕਰ, ਨਾਸ਼ਤਾ।
ਹਾਂ।
ਨਾਸ਼ਤਾ ਕਿੱਦਾਂ ਲੱਗਦੇ ਆ?
ਮੰਮੀ ਦੀ ਕਾਲ ਆਈ ਵੀ। ਉਹ ਆ ਮੂੰਹ ਕਿਹੋ ਜਿਹਾ ਬਣਾਇਆ ਪਤਾ ਹੈ? ਹਲ ਫਿਲਟਰ ਲਾ ਲਾ ਕੇ ਭੇਜਦਾ ਵੀਡੀਓ ਕਾਲ ਘਰ ਨੂੰ, ਵੀਡੀਓ ਕਾਲ ਫਿਲਟਰ ਲਾ ਲਾ ਕੇ ਕਰ।
ਪੀਣ ਲੱਗ ਗਈ।
ਨਾ ਨਾ, ਠੀਕ ਆ, ਠੰਡੀ ਹੋ ਜਾਣੀ ਮੰਮੀ ਚਾਹ।
ਫੜੋ ਤੁਸੀਂ ਮਾੜਾ ਹਰਗੁਣ ਨੂੰ, ਮੈਂ ਮਾੜਾ ਜਿਹਾ ਬਾਹਰ ਦਿਖਾਉਣਾ।
ਇੱਕ ਮਿੰਟ। ਲਓ ਜੀ, ਲੱਡੂ ਸਾਡਾ ਪੀ ਰਿਹਾ ਏ ਚਾਹ, ਸੌਰੀ, ਦੁੱਧ।
ਕੁਛ ਨਾ ਕੁਛ ਖਾ ਲਿਆ, ਹੁਣ ਮੈਨੂੰ ਦੁੱਧ ਪਿਲਾ ਕੇ ਫਿਰ ਖਾਊਂਗੀ ਮੈਂ ਪ੍ਰਸ਼ਾਦਾ ਛਕਣਾ। ਮੇਰੀ ਮੰਮੀ ਨੇ ਬਣਾ ਕੇ ਪਰੌਂਠੇ ਭੇਜੇ ਤੇ ਸਰਦਾਰ ਜੀ ਨੇ ਮੇਰੀ ਮੰਮੀ ਦੇ ਹੱਥ ਦੇ ਪਰੌਂਠੇ ਖਾਧੇ ਨਹੀਂ।
ਸਰਦਾਰ ਜੀ ਤਾਂ ਤੁਹਾਨੂੰ ਕਹਿ ਹਟਿਆ ਕੱਲ, ਤੁਸੀਂ ਉਹ ਨਹੀਂ, ਮੈਂ ਤਾਂ ਕਹਿੰਦਾ ਤਾਂ ਰਾਤ ਵੀ ਉਹੀ ਖਾਓ ਤੁਸੀਂ।
ਹਾਂ, ਹਾਂ।
ਹਾਂ, ਕਿਆ?
ਖਾਧਾ ਤਾਂ ਪੈਟੀ ਲਿੱਤੀ ਸੀਗੀ।
ਫੇਰ?
ਉਹਦੇ ਨਾਲ ਰੱਜ ਗਏ ਤੇ ਸੀ। ਤੁਸੀਂ ਗੱਲੇ ਨਹੀਂ ਛੇੜੀ, ਅੱਗੇ ਨਹੀਂ ਖਾ ਲੈਣੇ ਤੇ।
ਹਾਂ, ਦੱਸ ਹੁਣ ਮੈਂ ਕਿਹਾ ਤੁਹਾਡੇ ਮੂੰਹ 'ਚ ਪਾਉਣੇ ਤੇ ਤੂੰ ਕਹਿੰਦੀ ਭਾਈ ਕੱਢ ਕੇ ਫੜਾ ਦੋ, ਮੈਂ ਫੜਾ ਦੇਣੇ ਤੇ।
ਕਮਾਲ ਹੈ।
ਇਹਦੇ ਲੱਛਣ ਲੱਗਦੇ ਦੁੱਧ ਪੀਣ ਵਾਲੇ, ਉਵੇਂ ਹੀ ਪਈ ਆ।
ਉਹ ਮੇਰਾ ਦੱਦੂ ਜਾ ਮਸੀਂ ਇਹ ਤਾਂ ਰਾਤ ਤੰਗ ਹੋ ਗਈ ਵੀ ਮੈਂ ਕਿੱਥੇ।
ਉਹਨਾਂ ਨੇ ਹੁਣ ਕੱਪੜੇ ਵੀ ਥੋੜੇ ਜਿਹੇ ਨਾ ਨਾਰਮਲ, ਪਤਾ ਕਿਆ, ਹੁਣ ਗਰਮੀ ਹੋ ਗਈ ਇੱਕੋ ਲੱਖ, ਮੱਧ ਪ੍ਰਦੇਸ਼ ਦੇ ਲੈ ਕੇ ਹੈ, ਹੁਣ ਇਹਦੇ ਕੱਪੜੇ ਨਾਰਮਲ ਜੇ ਪਾਏ ਆ, ਖਾਸਾ ਮੋਟਾ ਤਾਂ ਪਹਿਲਾਂ।
ਅਰੇ ਆਛੀਆਂ ਆਉਂਦੀਆਂ ਮੇਰੇ ਪੁੱਤ ਨੂੰ। ਗਰਮੀ ਹੋ ਗਈ। ਹਾਂ ਬਿਲਕੁਲ। ਤੇ ਹੁਣ ਅਸੀਂ ਕੱਪੜੇ ਕਰਤੇ ਹਰਗੁਣ ਦੇ ਚੇਂਜ ਜੀ।
ਹੁਣ ਆਪਣੇ ਆਪ ਨੂੰ ਵੀ ਗਰਮੀ ਫੀਲ ਹੋ ਰਹੀ ਆ।
ਮੈਂ ਤਾਂ ਰਾਤ ਦਾ ਹੀ ਆ ਸ਼ਰਟ ਵਿੱਚ ਆ, ਰਾਤ ਹੀ ਖੋਲਤਾ ਦੀ ਜੈਕਟ ਜੀ।
ਮੈਨੂੰ ਥੋੜਾ ਜਿਹਾ ਰਿਸਕ ਆ ਨਾ ਛਾਤੀ ਜਾਮ ਦਾ ਮੇਰੀ ਤਾਂ ਮੈਂ ਦੇਖ ਕੇ ਖੋਲੂਗੀ।
ਆਹੋ ਠੀਕ ਹੈ, ਬਿਮਾਰ ਨਾ ਹੋ ਜਿਓ ਆਪਣਾ।
ਤਾਂ ਹੀ ਤਾਂ ਮੈਂ ਕਿਹਾ ਮੈਨੂੰ ਰਿਸਕ ਆ ਜਾਂਦਾ ਸਾਰਿਆਂ ਨੂੰ।
ਬਿਲਕੁਲ। ਇਹ ਗੱਡੀ ਸਾਡੀ ਹੋਈ ਵੀ ਹੈ ਜੀ ਲੇਟ ਬਹੁਤ, 6 ਘੰਟੇ।
6 ਘੰਟੇ ਲੇਟ ਆ ਯਾਰ, ਸਵੇਰੇ 6 ਵਜੇ ਕਿੰਨਾ ਪਲਾਨ ਬਣਾਇਆ ਵਾ ਤਾਂ ਵੀ 12:30 ਵਜੇ ਦੇ ਸਮਝ ਲਓ ਜੇ 1:30 ਵਜੇ ਇੱਥੇ ਤੱਕ ਪਹੁੰਚਦੇ ਆ, ਜਾ ਕੇ ਰੈਸਟ ਕਰ ਲਏ 3-4 ਘੰਟੇ, ਕਿਉਂਕਿ ਗੱਡੀ 'ਚ ਵੀ ਸਫ਼ਰ ਤੇ ਆਪਣੀ ਰੈਸਟ ਹੋ ਜਾਣੀ।
ਅਸੀਂ ਨਹੀਂ। ਹਾਂ।
ਫਿਰ ਉਸ ਤੋਂ ਬਾਅਦ ਵੀ ਜਾ ਕੇ ਆਪਾਂ ਨੇ ਟਿਕਟ ਲੈਣੀ ਆ।
ਹੂੰ
ਫਿਰ ਹੁਣ ਏਦਾਂ ਹੀ ਕਰਨਾ ਪੈਣਾ ਵੀ ਇੱਥੇ ਹੀ ਆਰਾਮ ਕਰੋ ਜਿਹੜਾ ਕਰਨਾ।
ਹੂੰ ਬਿਲਕੁਲ। ਹਾਂ, ਅੱਜ ਐਂ ਕਰੂੰਗੇ, ਹੁਣ ਰਾਤ ਨੂੰ ਆਪਾਂ ਨੇ ਟਾਈਮ ਦੇ ਨਾਲ ਸੌਂ ਕੇ ਸਵੇਰੀਓਂ ਸਾਜਰੇ ਉੱਠ ਕੇ ਗੁਰਦੁਆਰਾ ਸਾਹਿਬ ਪਹੁੰਚ ਕੇ 6 ਵਜੇ ਨੇ ਆਪਾਂ ਨੂੰ ਪਹੁੰਚਾ ਦੇਣਾ ਉੱਥੇ।
ਹਾਂ, ਪਹਿਲਾਂ 6 ਵਜੇ ਰੂਮ ਲੈ ਕੇ ਆਪਾਂ ਨੇ 6 ਵਜੇ ਰੂਮ ਲਿੱਤਾ, ਨਹਾਏ ਧੋਏ, ਫਰੈਸ਼ ਫਰੂਸ਼ ਜੇ ਹੋਏ, ਉਸ ਤੋਂ ਬਾਅਦ ਤੁਸੀਂ ਤੇ ਮੈਂ ਭੱਜ ਕੇ ਆਪਾਂ ਟਿਕਟਾਂ ਲੈ ਆਓ, ਗੁਰਦੁਆਰੇ ਦੇ ਕੋਲੇ ਆ।
ਹਾਂ। ਹੂੰ ਬਿਲਕੁਲ।
ਤੇ ਜਾਂਦੇ ਜਾਂਦੇ ਕਰਨ ਦੇ ਮੰਮੀ ਨੂੰ ਲੈ ਕੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟਿਕਾਉਣਾ, ਫਿਰ ਉਸ ਤੋਂ ਬਾਅਦ ਦੇਖਦੇ ਕਿੰਨੇ ਕੁ ਵਜੇ, 8-9 ਵਜੇ ਤੁਰਦੀਆਂ ਹੁੰਦੀਆਂ ਉੱਥੇ ਦੇ ਬੱਸਾਂ ਵੈਸੇ ਤਾਂ।
ਬਸ ਠੀਕ ਹੈ। ਹੂੰ ਹੂੰ ਤੇ ਫੇਰ ਭਾਈ ਦੇਖਾਂਗੇ ਗੁਰਦੁਆਰਾ ਸਾਹਿਬ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਸ਼੍ਰੀ ਨੰਦੇੜ ਸਾਹਿਬ,
ਹਾਂ, ਨੰਦੇੜ ਸਾਹਿਬ, ਹਜੂਰ ਸਾਹਿਬ, ਹੋਰ ਕਿਆ ਗੋਬਿੰਦ ਘਾਟ ਦਿਖਾਉਣਾ ਹੈ ਜੀ ਇਹਨਾਂ ਨੂੰ।
ਨੰਦੇੜ ਸਾਹਿਬ, ਹਜੂਰ ਸਾਹਿਬ। ਹਾਂ
ਫਿਰ ਉਹ ਵੀ ਦਿਖਾਉਣੇ ਆ ਭਗਤ, ਕਿਹੜੇ ਭਗਤ ਹੋਏ ਤੇ ਜਿਨ੍ਹਾਂ ਕਰਕੇ ਨਾ ਮੰਦਿਰ ਪੁੱਠਾ ਹੋ ਗਿਆ ਤਾ, ਤੁਹਾਨੂੰ ਪਤਾ ਜਿੱਦਣ ਉਹਨਾਂ ਨੇ ਬੈਠੇ ਭਗਤੀ ਕਰੀ ਤੀ, ਉੱਧਰਲੇ ਪਾਸੇ ਨੂੰ ਮੰਦਿਰ ਘੁੰਮ ਗਿਆ ਤਾ, ਹੁਣ ਵੀ ਉੱਥੇ ਘੁੰਮਿਆ ਵਾ ਹੀ ਦਿਖਦਾ।
ਚਲੋ।
ਦੇਖ ਲੈ, ਇੱਕ ਗੱਲ ਹੈ ਸੋਚਣ ਦੀ, ਕਿੰਨੀਆਂ ਭਗਤੀਆਂ ਉਸ ਟਾਈਮ ਦੇ ਵਿੱਚ ਮਹਾਰਾਜ ਨੇ ਕਰੀਆਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਤੇ ਲੱਡੂ ਪੀ ਰਿਹਾ ਜੀ ਦੁੱਧ।
ਲੈ, ਇਹ ਮੇਰਾ ਬੱਚਾ ਵੀਡੀਓ।
ਤੇ ਇੱਕ ਹੋਰ ਗੱਲ ਆ ਜੀ, ਲੋਕ ਕਈ ਕਮੈਂਟ ਕਰੀ ਜਾਂਦੇ, ਜਦੋਂ ਪਤਾ ਕੀ ਗੱਲ ਆ ਜੀ, ਜਦੋਂ ਕੈਮਰਾ ਆਫ ਹੁੰਦਾ ਉਦੋਂ ਤਾਂ ਅਸੀਂ ਸਾਰੇ ਰਲ ਮਿਲ ਕੇ ਚੱਕਦੇ ਆ ਹਰਗੁਣ ਨੂੰ, ਪਰ ਜਦੋਂ ਕੈਮਰਾ ਔਨ ਹੁੰਦਾ ਤੇ ਫੇਰ ਉਦੋਂ ਮੰਮੀ ਕੋਲ ਹੁੰਦੀ ਕਈ ਵਾਰ ਇਹ, ਤੇ ਐਦਾਂ ਨਹੀਂ ਹੈਗਾ ਵੀ ਅਸੀਂ ਫੜਦੇ ਹੀ ਨਹੀਂ ਹੈਗੇ। ਬਾਕੀ ਤੁਸੀਂ ਮੰਮੀ ਨੂੰ ਪੁੱਛ ਲਓ, ਇੱਧਰ ਮੰਮੀ ਬੈਠੇ ਆ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਐ ਤਾਂ ਚੱਕਦੇ ਆ, ਚੱਕਦੇ ਆ ਤਾਂ ਹੁਣ ਜਿਹੜਾ ਚਲੋ ਵੀਡੀਓ ਬਣਾਉਂਦੇ ਆ, ਵਲੋਗ
<laughs>
ਫੇਰ ਤਾਂ ਫੜਨਾ।
ਹਾਂ, ਫੇਰ ਫੜਨੀ ਪੈਂਦੀ ਭਾਈ ਮੰਮੀ।
ਬਣਾਉਂਦੇ ਆ, ਫੇਰ ਫੜਨੀ ਪੈਂਦੀ ਆ। ਤਾਂ ਮੈਂ ਫੜਾ ਦਨੀ, ਮੈਂ ਪਿੱਛੇ ਫੜ ਭਾਈ,
ਹਾਂ।
ਹਾਂ ਬਿਲਕੁਲ ਸਹੀ ਗੱਲ ਆ।
ਫੇਰ ਬਾਅਦ ਹੋਣ ਲੱਗੀ ਜੱਸ ਮੈਨੂੰ ਫੜਾ ਦਨੀ ਆ।
ਹਾਂ,
ਮਾਮਾ ਨਹੀਂ ਚੱਕਦਾ, ਮਾਮਾ ਕਹਿੰਦਾ ਮੈਨੂੰ ਚੱਕ ਲੋ।
ਮਾਮਾ ਦਾ ਆਪੇ ਉਹ ਗੇਮਾਂ ਤੇ ਨਹੀਂ, ਮਾਮਾ ਦਾ ਗੇਮਾਂ ਨੂੰ ਇਹ ਉਹ ਦੇਖ ਲਓ
ਮਾਮਾ ਦਾ ਆਪੇ ਮਾਮਾ ਛੋਟਾ ਬਣਿਆ ਵਾ।
ਔਰ ਉਹਨੂੰ ਦੋਨਾਂ ਨੂੰ ਹੀ ਚੱਕਣਾ ਪੈਣਾ।
ਹੁਣ ਸ਼ੁਕਰ ਆ, ਸ਼ੁਕਰ ਆ ਦੇਖ ਲਿਆ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਇਹਨੇ ਦੇਖਣਾ ਹੀ ਨਹੀਂ ਇੱਧਰ ਨੂੰ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੌਣ ਗੱਲਾਂ ਕਰਦਾ ਸਾਡੇ ਬਾਰੇ। ਚੱਲ ਕੋਈ ਨਾ, ਹੈ ਹਜੇ ਇਹ ਵੀ ਨਿਆਣਾ ਹੀ ਆ ਤੇ ਹਜੇ ਪਤਾ ਵੀ ਨਹੀਂ ਹੈ, ਨਿਆਣਾ ਹੀ ਆ ਨਾਲੇ ਕਿੰਨੀ ਕੁ।
ਉਹਨੂੰ ਪਤਾ ਵੀ ਨਹੀਂ ਹੈ ਚੱਕਣੇ ਦਾ ਜੇ ਤੇ ਚੱਕ ਵੀ ਨਹੀਂ ਹੋਣਾ। ਉਹੀ ਡਰ ਲੱਗਦਾ ਕਿਤੇ ਗਿਰੇ ਨਾ ਜਾਵੇ, ਆਪਣੇ ਆਪ ਤੋਂ ਮਸੋ ਲੈ ਕੇ ਤੁਰਦੀ ਬੋਝ ਹੀ ਉਹ।
ਇਹਦਾ ਹੁਣ ਉਹਦੇ ਪਰ ਹੋਇਆ ਵਾ ਕੁਰਕੁਰੇ, ਲੇਜ਼ ਪਰ।
ਲੱਗਦਾ ਮੈਂ ਕਿਤੇ ਭਾਣਜੀ ਨੂੰ ਨਾ ਗੇਰ ਦੇਵੇ ਭਾਈ।
ਹਾਂ, ਡੱਡੂ ਜਿਆਦਾ ਪੀਂਦਾ, ਡੱਡੂ ਜਾ, ਡੱਡੂ ਜਾ, ਡੱਡੂ ਜਾ।
ਉਂਗਲੀ ਫੜ ਕੇ।
ਉਂਗਲੀ ਫੜੀ ਵੀ ਆ, ਦੇਖ ਲੈ।
ਕਿੱਥੇ ਜਾਣਾ ਪੁੱਤ, ਗਿਰ ਜੂਗਾ ਥੋੜੇ, ਮੰਮਾ ਗਿਰਨ ਦੇ ਦੂੰਗੀ ਤੈਨੂੰ। ਇਹਨੂੰ ਆਏ ਮੈਂ ਗਿਰ ਜੂੰਗੀ।
ਹਾਂ।
ਚਲੋ ਫਿਰ ਹੁਣ ਤੁਸੀਂ ਮੈਨੂੰ ਤਾਂ ਦੇ ਦਿਓ ਮਾੜੀ ਜਿਹੀ ਪ੍ਰਸ਼ਾਦਾ ਕੱਢ ਕੇ, ਮੈਂ ਤਾਂ ਪ੍ਰਸ਼ਾਦਾ ਛਕਾਂ।
ਛਕੋ ਜੀ।
ਇਹਨਾਂ ਨੇ ਸਾਰਿਆਂ ਨੇ ਤਾਂ ਪੋਹੇ ਖਾ ਲਏ ਜੀ, ਮੈਨੂੰ ਮੇਰੀ ਮੰਮੀ ਦੀ ਯਾਦ ਆਈ, ਇਸ ਕਰਕੇ ਮੈਂ ਪ੍ਰਸ਼ਾਦਾ ਛਕੂੰਗੀ।
ਹਾਂ, ਛਕੋ ਜੀ, ਛਕੋ ਪ੍ਰਸ਼ਾਦਾ, ਮੈਂ ਵੀ ਛਕ ਲੂੰਗਾ, ਐਸੀ ਗੱਲ ਨਹੀਂ।
ਹਾਂ, ਇੱਕ ਦੋ ਖਾ ਲੈਂਦੇ ਹਾਂ।
ਕਿਹੜੇ ਬੈਗ 'ਚ ਪਿਆ ਉਹ ਪ੍ਰਸ਼ਾਦਾ?
ਤੁਸੀਂ ਉਹ ਰੱਖਿਆ ਸੀ, ਉਹ ਰੈੱਡ ਜਿਹੇ ਬੈਗ 'ਚ ਰੱਖਿਆ ਸੀ?
ਰੈੱਡ ਜਿਹੇ ਵਿੱਚ ਰੱਖਿਆ।
ਲਿਫਾਫੇ ਜਿਹੇ ਵਿੱਚ ਸੀਗਾ।
ਹਾਂ।
ਪਤਾ ਨਹੀਂ ਟੇਚੀ 'ਚ।
ਨਹੀਂ, ਨਹੀਂ, ਰੈੱਡ ਜਿਹੇ ਲਿਫਾਫੇ 'ਚ ਆ ਸ਼ਾਇਦ।
ਹਾਂ, ਹਾਂ, ਫਿਰ ਰੈੱਡ ਜਿਹੇ ਬੈਗ 'ਚ।
ਚੱਲ ਦੇਖ, ਦੇਖ ਲੈਂਦੇ, ਦੇਖ ਲੈਂਦੇ।
ਸਫਾਈ ਚੱਲ ਰਹੀ ਨਾ।
ਸਫਾਈ ਚੱਲ ਪਈ ਭਾਈ। ਚੱਕੋ ਭਾਈ ਲੱਤਾਂ। ਆ ਜਾਓ, ਆ ਜਾਓ ਪ੍ਰਧਾਨ ਜੀ। ਲੰਘ ਹੋ ਜੂ ਕਿ ਉੱਠਣਾ ਪੈਣਾ?
ਆਹ ਕੰਮ ਵਧੀਆ, ਨਾਲ ਦੀ ਨਾਲ ਸਫਾਈ।
ਲਓ ਭਾਈ।
ਜਦ ਖੜ ਜਾਣੀ ਫਿਰ ਪ੍ਰੋਪਰ ਕਰਨਗੇ ਇਹ। ਹਲੇ ਮੋਟੀ ਮੋਟੀ ਮਾਰੀ ਜਾਂਦੇ ਆ।
ਅਜੇ ਤਾਂ ਮੋਟੀ ਮੋਟੀ ਸਫਾਈ ਚੱਲ ਰਹੀ ਹੈ ਭਾਈ। ਜਦੋਂ ਫਿਰ ਸਾਰੇ ਉਤਰ ਜਾਂਦੇ ਪੈਸੇਂਜਰ, ਫਿਰ ਜਿੱਦਾਂ ਹੁਣ ਰਾਤ ਟ੍ਰੇਨ 2 ਘੰਟੇ ਪਹਿਲਾਂ ਆ ਗਈ, ਰਾਤ ਇਹਨਾਂ ਨੇ ਐਨ ਪ੍ਰੋਪਰ ਸਫਾਈ ਸਫੂਈ ਕਰੀ ਪਹਿਲਾਂ ਇਹਦੀ, ਅੰਦਰ ਸ਼ੀਸ਼ਿਆਂ ਵਿੱਚ ਨੂੰ ਦਿਖਦਾ ਤਾਂ ਨਾ, ਫੇਰ ਕੰਮ ਕੁੰਮ ਜਿਹਾ ਵੀ ਚੱਲਦਾ ਤਾ, ਰਿਪੇਅਰ ਰਪੂਰ ਪਤਾ ਨਹੀਂ ਕੀ, ਤੇ ਫੇਰ ਟ੍ਰੇਨ ਤੁਰੀ ਆ 2 ਘੰਟੇ ਬਾਅਦ।
ਆਪਾਂ ਸੌਂ ਗਏ ਨਾ, ਆਪਾਂ ਨੂੰ ਪਤਾ ਨਹੀਂ ਲੱਗਿਆ।
ਹਾਂ, ਜਦ ਟ੍ਰੇਨ ਤੁਰੀ ਆ, ਜਦ ਮੈਂ ਜਾਗਦਾ ਤਾਂ।
ਅੱਛਾ।
ਹਾਂ, ਜਦ ਡੈਡੀ ਦਾ ਫੋਨ ਆ ਗਿਆ, ਡੈਡੀ ਨੇ ਦੇਖਿਆ ਹੋਣਾ ਨਾ ਉਧਰ ਸਟੇਟਸ ਆ ਵੀ ਤੁਰ ਪਈ। ਡੈਡੀ ਕਹਿੰਦੇ ਹਾਂ। ਮੈਂ ਕਿਹਾ ਜੀ ਤੁਰ ਪਈ, ਹੁਣੇ ਤੁਰੀ। ਮੈਂ ਕਿਹਾ ਬਸ ਠੀਕ ਆ, ਕਹਿੰਦੇ ਫਿਰ ਬੰਦੇ ਦੀ ਟੈਨਸ਼ਨ ਖਤਮ ਹੋ ਜਾਂਦੀ ਹੈ।
ਹਾਂ।
ਹਾਂ।
ਸਵੇਰੇ ਸਾਜਰੇ ਵੀ ਆਏ ਵੀ ਤੁਸੀਂ ਠੀਕ ਠਾਕ ਆ? ਮੈਂ ਠੀਕ ਠਾਕ ਆ।
ਬਿਲਕੁਲ। ਮੈਂ ਤਾਂ ਲਾਈਵ ਲੋਕੇਸ਼ਨ ਭੇਜੀ ਤੀ ਉਹਨਾਂ ਨੂੰ।
ਕਹਿੰਦੇ ਮੈਂ ਭੇਜ ਤਾਂ ਦਿੱਤਾ, ਤੁਹਾਨੂੰ ਟੈਨਸ਼ਨ ਹੋ ਗਈ।
ਮੈਂ ਲਾਈਵ ਲੋਕੇਸ਼ਨ ਭੇਜੀ ਤੀ ਉਹਨਾਂ ਨੂੰ ਵੀ ਚੱਲ ਦੇਖੀ ਜਾਉਂਗੇ ਵੀ ਕਿੱਥੇ ਕੁ ਪਹੁੰਚ ਗਏ, ਪਰ ਉਹ ਰੇਂਜ ਘੱਟ ਕਰਕੇ ਲੋਕੇਸ਼ਨ ਗਈ ਉਹ ਨਹੀਂ ਹੈ।
ਚਲੋ।
5G ਚੱਲਦਾ ਪੂਰਾ? ਚਲੋ ਠੀਕ ਆ। ਤੇ ਪਹਿਲਾਂ ਖਾ ਲਈਏ ਪ੍ਰਸ਼ਾਦਾ, ਫੇਰ ਮਿਲਦੇ। ਬਾਈ, ਮੰਮੀ ਦੇ ਬਣਾਏ ਹੋਏ ਪ੍ਰਸ਼ਾਦੇ।
ਪਹਾੜ ਤੋਂ ਬਣਿਆ ਹੋਇਆ ਅਚਾਰ।
ਪਹਾੜ ਤੋਂ ਬਣਿਆ ਹੋਇਆ ਅਚਾਰ ਕਾਹਦਾ? ਔਲੇ ਦਾ।
ਔਲੇ ਦਾ।
ਤੇ ਬਾਈ, ਘਰ ਦੀ ਰੋਟੀ ਖਾਏ ਬਗੈਰ ਕਿੱਥੇ ਸਬਰ ਆਉਂਦਾ, ਹਨਾ?
ਜਿਹੜੀ ਚੀਜ਼ ਰੋਟੀ ਨੇ ਦੇਣੀ, ਰੋਟੀ ਨੇ ਦੇਣੀ।
ਹਾਂ, ਤੇ ਕੱਲ ਤਾਂ ਅਵਲਾ ਸ਼ਵਲਾ ਜਿਹਾ ਖਾਈ ਗਏ, ਭੁੱਖ ਮਿਟ ਗਈ ਸਾਰੀ ਉਹ। ਇਹ
ਹੁਣ ਕਹਿੰਦਾ ਕੁਛ ਨਾ ਖਾਓ।
ਹੁਣ ਭਾਈ ਢਿੱਡ ਮੰਗਦਾ ਰੋਟੀ, ਰੋਟੀ ਬਗੈਰ ਸਬਰ ਨਹੀਂ ਆਉਂਦਾ। ਤੇ ਹੁਣ ਲੱਗਿਆ ਜੀ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕੀਏ ਭਾਈ। ਹਰਗੁਣ ਨੂੰ ਦੁੱਧ ਪਿਲਾਤਾ।
ਹਰਗੁਣ ਕਰ ਰਹੀ ਆ ਹੁਣ ਆਰਾਮ। ਉੱਧਰ ਬੈਠਾ ਲੱਡੂ ਸਾਡਾ ਧੁੱਪਾਂ ਸੇਕ ਰਿਹਾ, ਉੱਥੇ ਧੁੱਪ ਆ ਗਈ ਤੇ ਤਾਂ ਕਰਕੇ।
ਧੁੱਪ ਕਾਹਦੀ ਸੇਕਣੀ, ਗਰਮੀ ਆ ਗਈ।
ਹੁਣ ਵੈਸੇ ਉਰੇ ਗਰਮੀ ਆ ਗਈ, ਸਾਰਿਆਂ ਨੇ ਜੈਕਟਾਂ ਜੂਕਟਾਂ ਖੋਲ੍ਹਤੀਆਂ, ਮੰਮੀ ਨੇ ਵੀ ਕੋਟੀ ਖੋਲ੍ਹਤੀ ਤੇ ਹਾਂ ਜੈਸਮੀਨ ਖੋਲ੍ਹਣ ਦੀ ਤਿਆਰੀ 'ਚ ਆ, ਮੈਂ ਤਾਂ ਭਲਾ ਕੱਦੀ ਓ ਖੋਲ੍ਹੀ ਹੋਈ ਆ। ਤੇ ਛਕ ਲਈਏ ਹੁਣ ਪ੍ਰਸ਼ਾਦਾ ਜੀ। ਕਰਨ ਪੁੱਤ ਪ੍ਰਸ਼ਾਦਾ ਬਸ।
ਇਹ ਕਿੱਥੇ ਚੈਨ ਨਾਲ ਖਾ ਲੂ।
ਹਾਂ।
ਆਪੀ ਭਾਲਦੇ ਆ।
ਸਬਜ਼ੀ ਦਾ ਪੁੱਤ ਹੁਣ ਉਰੇ ਔਖਾ।
ਆਹ ਅਚਾਰ ਨਹੀਂ ਖਾਂਦਾ, ਹੋਰ ਖਾ ਲੈਂਦਾ।
ਅੱਛਾ, ਔਲੇ ਦਾ ਨਹੀਂ ਖਾਂਦਾ ਹੈ। ਤੇ ਮੰਮੀ ਨੇ ਤਾਂ ਖਾਸ ਖਿਆਲ ਰੱਖਿਆ ਹੋਣਾ, ਇਹਦੇ ਜੋਗਾ ਹੋਰ ਪਾਇਆ ਵਾ ਹੋਣਾ। ਨੀਚੇ ਦੇਖ ਤਾਂ ਸਹੀ, ਹੋਣਾ ਹੋਰ। ਕਾਫੀ ਬੜੀ ਡੱਬੀ ਹੈ।
ਭਗਤ ਪਹਿਲਾਂ ਹੀ ਕਹਿ ਕੇ ਆਇਆ ਮੰਮੀ ਨੂੰ, ਮੈਂ ਤਾਂ ਖਾਣੀ ਆ ਰੋਟੀ।
ਅੱਛਾ, ਆ ਉਹ ਇਹਦੀ ਸਲਾਹ ਫਿਰ ਹੋਰ ਤੀ ਨਾ, ਇਹ ਤਾਂ ਹੁਣ ਅੱਜ ਮੈਨੂੰ ਲੱਗਦਾ ਸਵੇਰ ਦਾ ਵੀ ਕਿੰਨੇ ਕਰਨ, ਕਿੰਨੇ ਪੈਕਟ ਖਾਧੇ ਅੱਜ ਹੁਣ ਸਵੇਰ ਦੇ?
ਕਿੱਦਾਂ ਪਾ ਲੈਂਦੀ ਫਿਰ?
ਦੋ। ਇਹਨੇ ਪਤਾ ਕਿਆ ਕਰਿਆ, ਕੱਲ੍ਹ ਛੇ ਸੱਤ ਪੈਕਟ ਲੈ ਕੇ ਨਾ ਉੱਥੇ।
ਬਸ ਕਰੋ ਤੁਸੀਂ, ਮੇਰੇ ਭਾਈ ਨੂੰ ਐ ਨਾ ਕਰੀ ਚਲੋ। ਨਿਆਣੇ ਖਾਂਦੇ ਹੀ ਹੁੰਦੇ ਆ।
ਉਹ ਖਾਂਦੇ ਤਾਂ ਹੁੰਦੇ ਆ, ਗੱਲ ਕਰਦੇ ਆ ਇੱਕ ਨਾਰਮਲ। ਇਹਨੇ ਜਿੱਪ ਤੋੜ ਲਈ ਆਪਣੇ ਬੈਗ ਦੀ, ਉਹ ਪੈਕਟਾਂ ਨੂੰ ਤੁੰਨੀ।
ਪਤਾ ਕਾਹਤੇ ਟੁੱਟੀ ਆ ਉਹ?
ਹਾਂ।
ਮੈਂ ਕਲਾਸ ਲਾ ਕੇ ਗਈ ਸੀ ਵੀ ਤਾਂ ਲੈਣੇ ਨਹੀਂ।
ਹਾਂ।
ਵੀ ਤੈਨੂੰ ਅਗਲੇ ਦਿਨ ਦਵਾਉਣੇ ਨਹੀਂ ਕਿਸੇ ਨੇ।
ਹਾਂ।
ਤੂੰ ਗੱਲ ਕਰ।
ਹਾਂ।
ਕਹਿੰਦਾ ਤੈਨੂੰ ਕਿਆ ਪਤਾ ਹੈ ਕਹਿੰਦਾ।
ਉਹ ਇਹਨੂੰ ਆਏ
ਪੈਸੇ, ਮੇਰੇ ਕੋਲ ਪੈਸੇ, ਇਹਨੂੰ ਪੈਸਿਆਂ ਦਾ ਹੀ ਬਹੁਤ ਚਾਅ ਚੜ੍ਹਿਆ ਵੀ ਮੈਂ ਕੀ ਕਰਾਂ।
ਉਹ ਨਾਲੇ ਪਤਾ ਕਿਆ ਗੱਲ ਆ, ਇਹਨੂੰ ਆਏਂ ਚਾਅ ਆ ਵੀ ਟ੍ਰੇਨ ਵਿੱਚ ਮਿਲਣੇ ਨਹੀਂ ਪਤਾ ਨਹੀਂ। ਜਦ ਆਪਾਂ ਟ੍ਰੇਨ ਬਾਰੇ ਪਤਾ ਕਰਨ ਗਏ, ਇਹਨੇ ਪਿੱਛੇ ਤੇ ਲੈ ਲਿਆ ਲਾਹਾ।
ਜਦ ਮੈਂ ਝਿੜਕ ਕੇ ਗਈ ਸੀ ਵੀ ਤਾਂ ਲੈਣੇ ਨਹੀਂ।
ਹਾਂ, ਚੱਲ ਕੋਈ ਨਾ।
ਇਹਨੂੰ ਮੈਂ ਰੋਕੀ ਜਾਂਦੀ ਆ ਵੀ ਤੂੰ ਪੈਸੇ ਕਾਹਦੇ ਕੱਢਦਾ ਜਦ ਅਸੀਂ ਬੈਠੇ ਆ।
ਹਾਂ।
ਨਹੀਂ, ਮੈਨੂੰ ਪੈਸੇ ਮਿਲੇ, ਤੂੰ ਮੇਰੇ ਤੇ ਲੈ ਲੈ। ਤੂੰ ਮੇਰੇ ਤੇ ਲੈ ਲੈ, ਮੈਂ ਕਰੀ ਚੱਲ। ਹਾਂ।
ਇਹਨੂੰ ਚਾਅ ਆ।
ਮੈਂ ਕਿਹਾ ਜਦ ਤੇਰੇ ਭਾਣਜੀ ਨੇ ਮੰਗੇ ਕਰਨੇ, ਮਾਮੂ ਚੀਜ਼ੀ ਦਵਾ ਦੇ, ਫਿਰ ਤੈਨੂੰ ਦੇਖੂੰਗੀ ਮੈਂ।
ਨਹੀਂ, ਚੱਲ ਕੋਈ ਨਾ, ਛਕਣ ਦੇ। ਤੇ ਛਕ ਲਈਏ ਪ੍ਰਸ਼ਾਦਾ ਜੀ। ਇਹੋ ਜਿਹੇ ਦਿਨ ਵੀ ਇਹਦੇ ਵਾਸਤੇ ਵੀ ਆਹ ਦਿਨ ਹਫਤਾ ਇੱਕ ਐ ਨਜ਼ਾਰੇ ਵਾਲਾ ਹੈ, ਕਿਸੇ ਦੀ ਰੋਕ ਟੋਕ ਨਹੀਂ।
ਪਰ ਇੱਕ ਗੱਲ ਕਹਾਂ?
ਹਾਂ।
ਅਚਾਰ ਇੰਨਾ ਸਵਾਦ ਲੱਗਦਾ ਨਾ।
ਹਾਂ।
ਗੱਲਾਂ ਛੱਡ ਦੋ, ਖਾ ਕੇ ਦੇਖੋ। ਆ ਦੇਖੋ, ਮੈਂ ਇੰਨਾ ਇੰਨਾ ਖਾ ਰਹੀ ਹਾਂ ਨਾਲ ਦੀ ਨਾਲ।
ਛਕੀਏ ਜੀ ਫਿਰ ਹੁਣ ਪ੍ਰਸ਼ਾਦਾ, ਫੇਰ ਮਿਲਦੇ ਤੁਹਾਨੂੰ। ਲਓ ਜੀ ਭਾਈ, ਛਕ ਰਹੇ ਆ ਪ੍ਰਸ਼ਾਦਾ। ਕਰਨ, ਕਿਆ ਕਿਆ ਹੈ?
ਪਨੀਰ ਆ, ਦਾਲ ਆ, ਆ ਕੇ ਆਲੂ ਗਾਜਰ।
ਆਲੂ ਗਾਜਰਾਂ ਹੈ, ਆਲੂ ਗਾਜਰਾਂ ਤਰੀ ਵਾਲੀਆਂ।
ਹਾਂ, ਆਲੂ ਛੋਲੇ।
ਦਾਲ, ਪਨੀਰ, ਚੌਲ।
ਇਹ ਹੈਗਾ ਆਪਣਾ ਅਚਾਰ।
ਇਹ ਹੈਗਾ ਅਚਾਰ ਹੈ।
ਪੈਕਟ ਚ ਪਾਇਆ ਹੋਇਆ।
ਠੀਕ ਆ, ਠੀਕ ਆ।
ਖੋਲ ਕੇ ਦਿਖਾ।
ਕਿਆ ਹੋ ਗਿਆ ਲੱਡੂ ਨੂੰ?
ਪੀਣਾ, ਦੁੱਧ ਪੀਣਾ, ਦੁੱਧ ਪੀਣਾ। ਬਸ, ਬਸ, ਬਸ। ਬਸ, ਦੁੱਧ ਪੀਣੇ, ਪੀਣੇ। ਓ, ਓ, ਛੋਰੀ, ਛੋਰੀ, ਛੋਰੀ। ਦੇਖ ਲੈ, ਜਦੇ ਸਮਝ ਆ ਜਾਂਦੀ, ਸੌਰੀ ਕਹਿੰਦੀ ਹੈ ਨਾ, ਜਦੇ ਸਮਝ ਜਾਂਦੀ ਆ। ਅੱਛਾ, ਅੱਛਾ, ਸੌਰੀ। ਲੈ।
ਹੁਣ ਤਾਂ ਕਾਣ ਤੇ ਗਈ, ਹੁਣ ਤਾਂ ਦੁੱਧ ਪੀਣਾ ਇਹਨੇ।
ਦੁੱਧ ਪਿਲਾਓ, ਦੁੱਧ ਪਿਲਾਓ।
ਲਓ ਜੀ। ਲਓ ਜੀ, ਰੁਕ ਗਏ ਸਟੇਸ਼ਨ ਤੇ।
ਲਓ ਜੀ, ਵੱਜ ਗਿਆ ਹਾਰਨ ਵੀ ਟ੍ਰੇਨ ਦਾ। ਮੈਂ ਤਾਂ ਕਿਹਾ ਤਾਂ ਬਾਈ ਤੇ ਪਾਣੀ ਗਰਮ ਮੰਗਿਆ ਉਹਨੇ, ਨੈਸਲੇ ਦੀ ਕੌਫੀ ਬਣਦੀ ਦੀ ਜਿਹੜੀ ਮਸ਼ੀਨ ਵਿੱਚ, ਉਹਦੇ ਵਿੱਚ ਉਹਨੇ ਪਾਣੀ ਗਰਮ ਕਰਕੇ ਮੈਨੂੰ ਦੇ ਤਾ। ਅੱਧੀ ਕੁ ਥਰਮੋਸ਼ ਪਹਿਲਾਂ ਹੈਗੀ ਤੀ, ਅੱਧੀ ਕੁ ਉਹਨੇ ਭਰਤੀ। ਮੈਨੂੰ ਤਾਂ ਇਦਾਂ ਦਾ, ਮੈਂ ਕਿਹਾ ਚੱਲ ਇਨਸਾਨੀਅਤ ਦੇ ਤੌਰ ਉੱਪਰ ਭਰਤੀ ਜਵਾਨ ਨੇ, ਪਰ ਰੁਪਈਏ 60 ਲੈ ਲਏ ਜੀ। ਕਹਿੰਦਾ ਬਾਈ ਜੀ 60 ਰੁਪਈਏ ਦੇ ਦਿਓ। ਉਹ ਮੈਂ ਕਿਹਾ ਭਰਾਵਾ ਸਾਡੇ ਪੰਜਾਬ ਮਾ ਆ ਜੀ ਯਾਰ, ਤੈਨੂੰ ਨਹਾਣੇ ਨੂੰ ਵੀ ਗਰਮ ਪਾਣੀ ਦੇ ਦੂੰਗੇ, ਕਿਆ ਗੱਲ ਕਰਤੀ। ਇਹ ਗੱਲ ਆ ਜੀ ਵੀ ਇਹ ਲੰਗਰ ਲੰਗਰ ਤਾਂ ਪੰਜਾਬ 'ਚ ਚੱਲਦੇ ਆ, ਬਾਹਰ ਨਿਕਲੇ ਤੇ ਪਤਾ ਲੱਗਦਾ। ਅਗਲੇ ਨੇ ਥੋੜੇ ਜਿਹੇ ਗਰਮ ਪਾਣੀ ਦੇ 60 ਰੁਪਈਏ ਲੈ ਲਏ, ਗਲਾਸ ਇੱਕ ਗਰਮ ਹੋਇਆ ਹੋਣਾ ਮਸੀਂ ਮੇਰੇ ਖਿਆਲ ਨਾਲ। ਐਦਾਂ ਹੈ ਜੀ ਗੱਲਬਾਤ। ਚਲੋ ਪਰ ਆਪਣਾ ਸਰ ਗਿਆ ਮੌਕਾ ਹਨਾ, ਆਪਾਂ ਨੇ ਤਾਂ ਚਲੋ ਬੱਚੇ ਵਾਸਤੇ ਲੈਣਾ ਤਾਂ ਆਪਣੀ ਮੇਨ ਜਿਹੜੀ ਗੱਲ ਆ, ਆਪਣਾ ਮੌਕਾ ਸਰ ਗਿਆ। ਧੰਨਵਾਦ ਆ ਵੀਰ ਦਾ, ਚਲੋ ਉਹਦਾ। ਤੇ ਚੱਲੀਏ ਹੁਣ ਆਪਾਂ ਅੰਦਰ ਟ੍ਰੇਨ ਦੇ, ਦੇਖਦੇ ਆ ਜਾ ਕੇ। ਪਾਣੀ ਤਾਂ ਗਰਮ ਹੋ ਗਿਆ।
ਆ ਦੇਖੋ।
ਦੇਖੀ ਲੀਕ ਜਿਹਾ ਕਰਦਾ ਪਾਣੀ, ਥੋੜੀ ਜ਼ਿਆਦਾ ਭਰ ਹੋ ਗਈ ਬੋਤਲ।
ਅੰਕਲ ਜੀ ਨੇ ਦਿੱਤੇ ਆ। Thank you.
ਉੱਥੇ ਕੋਈ ਨਹੀਂ ਜੀ, ਕੋਈ ਨਹੀਂ, ਉਹ ਕੋਈ ਗੱਲ ਨਹੀਂ ਜੀ। ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਅੰਕਲ ਜੀ ਬਹੁਤ ਵਧੀਆ ਇਨਸਾਨ ਮਿਲੇ ਹੋਏ ਸਾਨੂੰ ਸਾਡੇ ਡੱਬੇ 'ਚ।
ਸਭ ਕੁਝ ਟੇਸਟ ਕਰਾਈ ਜਾਂਦੇ ਜੋ ਆਪ ਲੈਂਦੇ ਆ।
ਹਾਂ, ਨਹੀਂ ਅਸੀਂ ਵੀ ਕਰਾਈ ਜਾਂਦੇ ਆ, ਐਸੀ ਗੱਲ ਨਹੀਂ।
ਆਪਾਂ ਵੀ ਪੁੱਛਦੇ ਆਫਰ ਤਾਂ ਕਰਦੇ ਵੀ ਅੰਕਲ ਖਾਓਗੇ।
ਬਿਲਕੁਲ। ਅੰਕਲ ਜੀ ਨਾ ਥੋੜਾ ਮੈਂ ਦੇਖਿਆ ਡਾਈਟ ਪਰ ਰਹਿੰਦੇ ਸੀ ਥੋੜਾ ਜਿਹਾ।
ਪਤਲੇ ਪਏ ਆ।
ਹਾਂ।
ਅਸੀਂ ਹੱਟੇ ਕੱਟੇ ਪਏ।
ਹਾਂ। ਇੱਕ
ਤੁਸੀਂ ਦੱਸੋ ਕੀ ਕਹਿੰਦੇ?
ਪਾਣੀ ਗਰਮ ਕਰਵਾਇਆ ਤਾ।
ਹਾਂ ਹਾਂ।
ਵਿਚਾਰਾ ਭੱਜਿਆ ਭੱਜਿਆ ਆਇਆ। ਮੈਂ ਕਿਹਾ ਯਾਰ ਵੀਰੇ ਬੱਚੇ ਵਾਸਤੇ ਪਾਣੀ ਗਰਮ ਚਾਹੀਦਾ, ਤੇ ਕਹਿੰਦਾ ਲਿਆਓ ਜੀ ਲਿਆਓ, ਕੋਈ ਗੱਲੇ ਨਹੀਂ, ਕੋਈ ਗੱਲੇ ਨਹੀਂ।
ਹਾਂ।
ਅੱਧੀ ਕੁ ਥਰਮੋਸ ਤਾਂ ਆਪਣੀ ਹੈਗੀ ਉਹਦੀ ਪਹਿਲਾਂ।
ਹਾਂ, ਕੜਾ ਇਹਨੂੰ ਕਰਿਆ ਗਰਮ ਵੀ ਠੰਡਾ ਨਾ ਹੋ ਜਾਵੇ।
ਦੇਖ ਤਾਂ ਸਹੀ, ਹੁਣ ਮੈਂ ਇੰਨਾ ਨਹੀਂ ਪਤਾ ਉਹਨੇ ਕਾਫੀ ਵਾਲੀ ਮਸ਼ੀਨ ਵਿੱਚ ਕਰਿਆ ਵਾ ਤਾਂ।
ਚਲੋ ਕੋਈ ਨੀ, ਜਿਹੇ ਕਰਤਾ ਹੁਣ। ਓਕੇ।
ਮੈਂ ਕਹਿੰਦਾ ਇੱਕ ਗਲਾਸ ਪਿਆ ਥਰਮੋਸ ਚ, ਅੱਧੀ ਥਰਮੋਸ ਤਾਂ ਪਹਿਲਾਂ ਹੀ ਦੀ।
ਹਾਂ ਹਾਂ।
ਆਪਾਂ ਨੇ ਤਾਂ ਚਲੋ ਤਾਂ ਕਰਾ ਲਿਆ ਵੀ ਹੁਣ ਰਾਤ ਦੇ ਸਫ਼ਰ 'ਚ ਕਿੱਥੇ ਕਰਾਉਂਦੇ ਫਿਰੂੰਗੇ ਜੇ ਨਾ ਕੁਝ ਮਿਲਿਆ।
सैंडविच आएगी भैया, ताज़ा खाओ भैया, सैंडविच है।
ਇਹ ਅਜੀ ਕਿਹੜੀ ਸਿਟੀ ਹੈ ਇਹ?
ਲਓ ਜੀ ਸੈਂਡਵਿਚ ਆ ਗਏ।
चीज़ है, बटर है, वेज।
ਸਿਟੀ ਕਿਹੜੀ ਆ?
ਸਿਟੀ ਓਪਲ,
भोपाल।
ਭੋਪਾਲ।
भोपाल, भोपाल।
ਓਪਲ ਕੇ ਭੋਪਾਲ?
ਭੋਪਾਲ ਆ।
वीडियो मत बना सर।
ਉਹ ਨਹੀਂ, ਅਸੀਂ ਸਾਰੇ ਉਹ ਬਣਾਉਂਦੇ ਆ।
ਭੋਪਾਲ ਆ। ਭੋਪਾਲ।
ਭੋਪਾਲ, ਠੀਕ ਹੈ।
सैंडविच आएगी भैया।
ਗੱਲ ਤਾਂ ਸੁਣ।
ਨਹੀਂ ਲੈਣੇ। Thank you.
हाँ, हो गया सर, हो गया। मैं ध्यान भूल गया के चक्कर में।
Thank you.
ਲੈ ਖਾਣਾ ਖਾ ਲਓ।
ਨਹੀਂ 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 ਨਹੀਂ।
Thank you, thank you, okay sir. Sandwich
ਉਹ ਖਾਣਾ
ਚਲੋ ਠੀਕ।
खा लो बड़े फ्रेश।
ਆ ਨਹੀਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ, thank you, ਧੰਨਵਾਦ ਤੇਰਾ ਬਹੁਤ ਬਹੁਤ।
ਨਹੀਂ, ਉਹ ਖਾਣੇ ਆ ਅਮਰੂਦ।
ਇਹ ਸੈਂਡਵਿਚ ਤੇਰੇ ਵਧੀਆ ਵੈਸੇ, ਹੈਂ ਟੇਸਟੀ ਲੱਗਦੇ।
ਦੇ ਦਿਓ ਇਹਨਾਂ ਨੂੰ ਇੱਕ।
एक फोटो कर।
ਚੱਲ ਚੱਲ ਇੱਕ ਇੱਕ ਕਰ ਦੇ।
ਦੇ ਦਿਓ ਇਹਨਾਂ ਨੂੰ ਇੱਕ।
ਹਾਂ, ਅੱਛਾ ਫੋਟੋ ਟੋਪੀ ਲੈ ਕੇ ਹੁਣ ਕਹਿੰਦਾ, ਹੁਣ ਕਰ, ਕਹਿੰਦਾ ਹੁਣ ਬਣਾ ਵੀਡੀਓ। ਹੈ ਪਹਿਲਾਂ ਟੋਪੀ ਨਹੀਂ ਦੀ ਲਾਈ।
चलो कोई नहीं, लुक ऐसे कंप्लेंट वम्प्लेंट मत करना इसका।
ਕਿੰਨੇ ਕਿੰਨੇ ਹੋ ਗਏ ਹੁਣ ਇਹਦੀ ਸੇਵਾ?
दे दो जो भी देना है।
ਨਹੀਂ, ਕੰਪਲੇਂਟ ਯਾਰ ਤੇਰੀ ਕਾਹਦੀ ਕਰਨੀ ਅਸੀਂ ਯਾਰ, ਹੈਂ? ਐ ਨਾ ਕਰ।
ਦੱਸੋ ਕਿੰਨੇ ਪੈਸੇ ਹੋ ਗਏ?
दे दो जो भी देना है।
ਨਹੀਂ, ਏਦਾਂ
ਦੱਸ ਦੇ ਮੇਰਾ ਬਾਈ।
2 पीस है, 60 रुपीज़ दे दो।
60 ਰੁਪਏ।
ਹਾਂ, ਦੇ ਦੋ, ਦੇ ਦੋ, ਕੋਈ ਨਾ, ਮਿਹਨਤ ਕਰਦੇ ਆ ਭਾਈ।
ਲੈ ਫੜ।
100 रुपीज़ का, 30 रुपीज़ का वन पीस लगाया है, ओके?
ਅੱਛਾ, ਆ ਕੱਢੀ।
आपके लिए।
ਆ ਖੁੱਲੇ ਹੀ ਦੇ ਦੇ ਚਾਹੇ, ਆ ਖੁੱਲੇ।
ਚੱਲ ਠੀਕ ਆ।
ਤੇ ਵਧੀਆ ਬਾਈ, ਸੈਂਡਵਿਚ ਵਧੀਆ ਸਫਾਈ ਵਾਲੇ ਬਣਾਏ।
एक नंबर चटनी सैंडविच है।
ਠੀਕ ਆ, ਠੀਕ ਆ, ਠੀਕ ਆ।
चटनी टमाटर हरी चटनी ਸੈਂਡਵਿਚ 40 rupees ma'am.
Okay.
Thank you ਭਾਜੀ।
ਠੀਕ ਆ ਮਿੱਤਰਾ, ਧੰਨਵਾਦ ਤੇਰਾ। ਤੇ
ਤੁਸੀਂ ਆਪਣੇ ਪੈਸੇ ਫੇਰ ਕਹੋਗੇ।
ਅੱਛਾ।
ਕੱਢ ਲੈਂਦੀ।
ਮੇਰੀ
ਸੈਂਡਵਿਚ
ਆ ਸੈਂਡਵਿਚ ਤਾਂ ਖਾ ਲੈ ਹੁਣ।
ਨਹੀਂ।
ਆਹ ਤਾਂ ਖਾ ਲੈ ਹੁਣ।
ਅਮਰੂਦ ਖਾਣੇ ਆ, ਪਹਿਲਾਂ ਉਹਨੂੰ ਪੈਸੇ ਦੇ ਦਿਓ 50 ਰੁਪਏ।
ਉੱਪਰ ਚੱਕਿਓ।
ਉਹ ਨਹੀਂ, ਤੁਸੀਂ ਦੇ ਦਿਓ ਪੈਸੇ।
ਉਹ ਚੱਕ 60। ਓਹ। ਚੰਗਾ ਹੀ ਠੱਗੀ ਮਾਰੀ ਇਹਨਾਂ ਨੇ।
ਹਟ ਜਾ ਹੁਣ ਦੇ। ਕਰਾਉਣ ਗਿਆ ਮੈਂ। ਮੈਂ ਕਿਹਾ ਚੱਲ ਪਾਣੀ, ਉਹ ਵਿਚਾਰਾ ਭੱਜਿਆ ਭੱਜਿਆ ਆਇਆ, ਕਹਿੰਦਾ ਲਿਆਓ ਜੀ ਲਿਆਓ। ਮੈਂ ਕਿਹਾ ਯਾਰ ਬੱਚੇ ਵਾਸਤੇ ਚਾਹੀਦਾ, ਲਿਆਓ ਲਿਆਓ, ਕਹਿੰਦਾ ਮੈਂ ਕਰਦਾ। ਪਾਣੀ ਗਰਮ ਕਰਕੇ ਉਹਨੇ ਪਾਤਾ ਥਰਮੋਸ 'ਚ। ਚੱਲ ਮੈਂ ਕਿਹਾ ਵੀਰੇ ਧੰਨਵਾਦ ਯਾਰ ਤੇਰਾ ਬਹੁਤ ਬਹੁਤ। ਮੈਂ ਕਿਹਾ ਚੱਲ ਪੁੱਛ ਲਵਾਂ ਇਹਨੂੰ ਵੈਸੇ ਵੀ ਕੋਈ ਸੇਵਾ ਯਾਰ 10-20 ਰੁਪਈਏ ਕਿੱਕਣ। ਮੈਂ ਕਿਹਾ ਵੀਰੇ ਕਿੰਨੀ ਸੇਵਾ ਹੋ ਗਈ? ਕਹਿੰਦਾ ਜੀ 60 ਰੁਪਈਏ।
ਪਾਣੀ ਗਰਮ ਕਰਨ ਦੇ 60 ਰੁਪਏ। ਫੇਰ?
ਫੇਰ ਕਹਿ ਦੇਣੇ ਪਏ, ਦੇਣੇ ਨਹੀਂ ਤੇ। ਮੈਂ ਕਿਹਾ ਤੂੰ ਪੰਜਾਬ ਚ ਆ ਜੀ ਯਾਰ, ਤੈਨੂੰ ਨਹਾਉਣ ਜੋਗਾ ਵੀ ਗਰਮ ਕਰਕੇ ਦੇ ਦੂਗੇ। ਇਹ ਜਿਹਾ ਸਿਸਟਮ ਆ।
ਮੈਨੂੰ ਲੱਗਦਾ ਇਹ ਦੇਸ਼ ਥੋੜਾ ਜਿਹਾ ਇਹੋ ਜਿਹਾ ਹੀ ਹੈ।
ਉਹ ਨਹੀਂ, ਚੱਲ ਸਾਰਿਆਂ ਨੂੰ ਨਹੀਂ।
ਸਭ ਨਹੀਂ ਕਹਿ ਸਕਦੇ, ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ।
ਹਾਂ, ਸਾਰਿਆਂ ਨੂੰ ਨਹੀਂ ਆਪਾਂ ਮਾੜਾ ਕਹਿ ਸਕਦੇ।
ਉਹ ਭਾਈ ਵਿਚਾਰਾ ਕਿਸੇ ਮਜਬੂਰੀ 'ਚ ਹੋਣਾ।
ਮਜਬੂਰੀ ਇੰਨੀ ਵੀ ਕਾਹਦੀ ਮਜਬੂਰੀ, ਇੱਕ ਗਲਾਸ ਪਾਣੀ ਗਰਮ ਕਰਨੇ ਦਾ 60।
ਅਸੀਂ ਜੀ ਇਸ
ਅੱਧੀ ਥਰਮੋਸ ਤਾਂ ਪੁੱਤ ਪਹਿਲਾਂ ਹੀ ਦੀ।
ਅਸੀਂ ਇਸ ਟਾਈਮ ਭੋਪਾਲ ਪਹੁੰਚੇ ਹੋਏ ਹਾਂ ਜੀ, ਭੋਪਾਲ।
ਭੋਪਾਲ ਆ ਗਏ ਭਾਈ। ਦੇਖੀ ਉਹ ਹਰਗੁਣ ਵੀ ਹਿਲਦੀ ਆ। ਤੇ ਉੱਠ ਗਿਆ ਲੱਡੂ ਸਾਡਾ। ਮੰਮੀ ਸਾਡੀ ਕਰ ਰਹੀ ਹੈ ਜੀ ਆਰਾਮ ਉੱਪਰ। ਤੇ ਮੰਮੀ ਚਾਰ ਪੰਜ
ਅਸੀਂ ਨੀਂਦਾਂ ਪੂਰੀਆਂ ਕਰ ਲਈਆਂ ਜੀ ਸਾਰਿਆਂ ਨੇ। ਸਰਦਾਰ ਜੀ, ਤੁਸੀਂ ਸੋਣਾ ਨੇ?
ਮੈਂ ਹਜੇ ਕਿੱਥੇ, ਮੈਂ ਹਰਗੁਣ ਕੋਲ ਤਾਂ। ਮੈਂ ਹਰਗੁਣ ਸਾਂਭੀ ਹੋਈ ਤੀ, ਮੈਂ ਹੁਣੇ ਗਿਆ ਉਰੇ ਦੇ ਉੱਠ ਕੇ ਜੀ। ਤੇ ਮੰਮੀ ਨੇ ਹੁਣ ਰੈਸਟ ਸੋਹਣੀ ਕਰ ਲਈ, ਸਵੇਰ ਦੇ ਪਏ ਆ। ਚਲੋ ਵਧੀਆ ਗੱਲ ਹੈ। ਤੇ ਵਾਰੀ ਵਾਰੀ ਸਿਰ ਸਾਡਾ ਚੱਲੀ ਜਾਂਦਾ ਰਲ ਮਿਲ ਕੇ, ਹਨਾ।
ਵਾਰੀ ਵਾਰੀ ਸਿਰ ਏਦਾਂ ਹੀ ਹੁੰਦਾ।
ਤੇ ਲਿਆ ਹੁਣ ਸੈਂਡਵਿਚ।
ਮੈਂ ਨਾਲ ਦੀ ਨਾਲ ਦੇਖੀ ਜਾਂਦੇ, ਤੁਸੀਂ ਕਿੱਥੇ ਲੇਟ ਆ, ਤੁਸੀਂ ਕਿੱਥੇ ਲੇਟ ਆ। ਮੈਂ ਕਿਹਾ ਬਸ ਠੀਕ ਆ, ਅਸੀਂ ਲੇਟ ਨਹੀਂ ਹੈਗੇ।
ਕਰਨ, ਚੱਕ ਸੈਂਡਵਿਚ, ਇਹਨਾਂ ਦਾ ਖਾਣਾ ਨਹੀਂ ਤੇਰੀ ਦੀਦੀ ਨੇ, ਆਪਾਂ ਤਾਂ ਖਾਈਏ। ਤੈਂ ਕਾਹਤੋਂ ਨਹੀਂ ਖਾਣਾ? ਉਹ ਤੇਰੇ ਕਰਕੇ ਤਾਂ ਲਿਆ।
ਕਰਨ ਥੋੜਾ ਆਪਾਂ ਅੱਧਾ ਅੱਧਾ ਖਾ ਲੈਂਦੇ।
ਅੱਧਾ ਅੱਧਾ ਖਾ ਲਓ।
ਬਾਈਟ ਕਰ।
ਅੱਧਾ ਮੈਂ, ਇੱਕ ਮੈਂ ਖਾ ਲੈਣਾ, ਅੱਧਾ ਅੱਧਾ ਤੁਸੀਂ ਖਾ ਲਓ। ਖਾਣਾ ਕਾਹਤੋਂ ਨਹੀਂ? ਇੰਨਾ ਸਵਾਦ ਆ ਯਾਰ।
ਕਿੱਡਾ ਬੜਾ।
ਹੋਰ ਕਿਆ।
ਆ ਕਿੱਡਾ ਬੜਾ ਦੀਦੀ।
ਮੈਨੂੰ ਲੱਗਦਾ ਪਨੀਰ ਪਾਇਆ ਵਾ ਇਹਨਾਂ ਨੇ ਵਿੱਚ ਨਾ, ਕਰੀਮ ਜੀ ਉਹ ਆ, ਪਨੀਰ ਕਾਹਨੂੰ ਆ?
ਉਹ ਲੱਗਦੀ ਚੀਜ਼।
ਚੀਜ਼ ਵਿੱਚ।
ਅੱਗੂ ਨਾ।
ਉਹ ਆ 100 ਸਿੱਕੇ ਦੇ ਕੇ ਗਿਆ ਉਹ, ਹਨਾ?
ਨਹੀਂ, ਉਹਨੇ ਤਾਂ ਹੀ ਕਿਹਾ ਮਹਿੰਗਾ, ਇਹ ਚੀਜ਼ ਪਾਈ ਵੀ ਉਹਨੇ।
100 ਸਿੱਕੇ।
100 ਸਿੱਕੇ ਕਰ ਲਓ।
ਉਹ ਕੋਈ ਨਹੀਂ।
ਉਹ ਸੌਸ ਮੈਨੂੰ ਲੱਗਦਾ ਆਪਣੇ ਰਾਤ ਉਹਦੇ ਚ ਬਚ ਗਈ ਤੀ, ਪਰ ਨਹੀਂ, ਉਹ ਵੀ ਮੈਨੂੰ ਲੱਗਦਾ ਸੈੱਟ ਹੋ ਗਿਆ ਲਫਾਫਾ।
ਚਲੋ ਕੋਈ ਨਹੀਂ, ਤੁਸੀਂ
ਚਲੋ ਕੋਈ ਗੱਲ ਨਹੀਂ। ਤੇ ਸ਼ੱਕ ਵੀ ਸੈਂਡਵਿਚ ਮਿੱਤਰਾ।
ਤੁਸੀਂ ਵੀ ਖਾਣਾ ਸੀ। ਤੁਸੀਂ ਵੀ ਖਾਣਾ ਸੀ ਇੱਧਰ।
ਹੋਰ ਕੋਈ ਤਾਂ ਨਹੀਂ ਖਾਣਾ? ਹਜੇ ਤਾਂ ਨੀਂਦ ਆਉਂਦੀ ਐ ਹੁਣ 6-7 ਘੰਟੇ ਸੌ ਕੇ।
ਚੜ੍ਹ ਜਾਓ ਤੁਸੀਂ।
ਚਲੋ ਜੀ ਚਲੋ ਜਨਾ। ਆਹ ਕਾਗਜ਼ ਆ, ਪਤਾ ਨਹੀਂ ਕਾਹਦਾ ਦੇ ਕੇ ਗਿਆ ਉਹ, ਰੋਟੀ ਰੂਟੀ ਦਾ।
ਹੈਲੋ।
ਮੰਮੀ ਦਾ।
ਸਮੋਸਾ ਹੈ, ਸਮੋਸਾ ਖਾਊਂਗਾ ਸਮੋਸਾ।
ਇਹ ਨਹੀਂ।
ਸਮੋਸਾ ਖਾਣਾ? ਚਲ ਕੋਈ ਨਹੀਂ, ਸਮੋਸਾ ਖਾ ਲਈ ਫਿਰ, ਆ ਜਾਣਾ ਕਿਤੇ ਨਾ ਕਿਤੇ। ਤੇ ਆ ਚੱਲ ਆ, ਹਜੇ ਮੈਂ ਖਾ ਲੈਂਦਾ ਫਿਰ, ਖੋਲਿਆ ਵਾ। ਠੀਕ ਹੈ ਜੇ ਖਾਣਾ ਖਾ ਲਾ।
ਮਰੀ ਦੀ ਪੰਚਾਇਤ ਹੋਈ, ਤੁਸੀਂ ਕਿਸੇ ਦੇ ਘਰ ਦੇ ਪਿੱਛੇ ਪੰਚਾਇਤ ਕਰੀ ਚੱਲੋ।
ਲਓ ਜੀ, ਇੱਧਰ ਪੇਠਾ ਆ ਗਿਆ ਸਾਰਾ ਕੁਝ।
ਮੇਰੇ ਮਗਰੇ ਆਉਂਦੀ।